ਸਤਿ ਸ਼੍ਰੀ ਅਕਾਲ ਜੀ। ਉਸ ਕੁੜੀ ਦਾ ਨਾਮ ਸੀ ਪ੍ਰੀਤੀ, ਜੋ ਇੱਕ ਰੱਜੇ ਪੁੱਜੇ ਘਰਾਣੇ ਨਾਲ ਸੰਬੰਧ ਰੱਖਦੀ ਸੀ। ਬਾਪੂ ਹਰਨਾਮ ਸਿੰਘ ਪਿੰਡ ਦਾ ਵੱਡਾ ਜ਼ਿਮੀਂਦਾਰ ਸੀ ਤੇ ਇੱਕ ਵੱਡਾ ਵੀਰ ਸੀ ਜਿਸ ਦਾ ਨਾਂ ਸੀ ਜੁਝਾਰ ਸਿੰਘ ਤੇ ਇੱਕ ਵੱਡੀ ਭੈਣ ਸੀ ਸਿਮਰ, ਜੋ ਕਿ ਵਿਆਹੀ ਹੋਈ ਸੀ, ਤੇ ਇੱਕ ਮਾਂ ਜਿਨ੍ਹਾਂ ਨੇ ਉਹਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ। ਘਰ ਵਿੱਚ ਛੋਟੀ ਹੋਣ ਕਰਕੇ ਉਹਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾਂਦਾ ਸੀ। ਉਸ ਦਾ ਰੂਟੀਨ ਸੀ, ਉਹ ਆਪਣੀ ਮਾਂ ਨਾਲ ਰੋਜ਼ ਸ਼ਾਮ ਨੂੰ ਗੁਰੂ ਘਰ ਆਉਂਦੀ ਤੇ ਉੱਥੇ ਸੇਵਾ ਕਰਦੀ। ਬਾਰ੍ਹਵੀਂ ਕਲਾਸ ਪਾਸ ਕਰਨ ਤੋਂ ਬਾਅਦ ਉਹਦੇ ਮਨ ਵਿੱਚ ਕੈਨੇਡਾ ਜਾਣ ਦਾ ਚਾਅ ਉੱਠਿਆ। ਐਸੇ ਚਾਅ ਨੂੰ ਪੂਰਾ ਕਰਨ ਵਾਸਤੇ ਉਸ ਨੇ ਆਪਣੇ ਘਰ ਵਿੱਚ ਚੰਡੀਗੜ੍ਹ ਜਾ ਕੇ ਆਈਲੈਟਸ ਕਰਨ ਦੀ ਜਿੱਦ ਕੀਤੀ। ਪ੍ਰੀਤੀ ਦਾ ਵੱਡਾ ਭਰਾ ਤੇ ਬਾਪੂ ਇਸ ਦੇ ਬਿਲਕੁਲ ਖਿਲਾਫ ਸੀ। ਉਹਨਾਂ ਦਾ ਕਹਿਣਾ ਸੀ ਕਿ ਤੂੰ ਲਾਗੇ ਕਿਤੇ ਸੈਂਟਰ ਤੇ ਜਾ ਕੇ ਆਈਲੈਟਸ ਕਰ ਲੈ, ਇੰਨੀ ਦੂਰ ਜਾਣ ਦੀ ਕੀ ਲੋੜ ਆ, ਤੇ ਅਸੀਂ ਤੈਨੂੰ ਇਕੱਲਿਆਂ ਚੰਡੀਗੜ੍ਹ ਨਹੀਂ ਭੇਜਣਾ। ਫਿਰ ਪ੍ਰੀਤ ਆਪਣੇ ਚਾਚਾ ਜੀ ਦੀ ਕੁੜੀ ਸੀਰਤ ਨੂੰ ਵੀ ਆਈਲੈਟਸ ਕਰਨ ਵਾਸਤੇ ਚੰਡੀਗੜ੍ਹ ਜਾਣ ਵਾਸਤੇ ਮਨਾ ਲੈਂਦੀ ਆ। ਇਧਰ ਪ੍ਰੀਤੀ ਤੇ ਸੀਰਤ ਦੀ ਜਿੱਦ ਅੱਗੇ ਉਹਨਾਂ ਦੇ ਮਾਪਿਓ ਮੰਨ ਜਾਂਦੇ ਨੇ ਤੇ ਦੋਵਾਂ ਨੂੰ ਚੰਡੀਗੜ੍ਹ ਭੇਜਣ ਵਾਸਤੇ ਰਾਜ਼ੀ ਹੋ ਜਾਂਦੇ ਨੇ। ਪਰ ਜੁਝਾਰ ਸਿੰਘ ਬਹੁਤ ਨਾਰਾਜ਼ ਸੀ। ਉਹਦਾ ਕਹਿਣਾ ਸੀ ਕਿ ਜ਼ਮਾਨਾ ਬਹੁਤ ਮਾੜਾ ਆ, ਕੁੜੀਆਂ ਨੂੰ ਇਕੱਲਾ ਚੰਡੀਗੜ੍ਹ ਭੇਜਣਾ ਠੀਕ ਨਹੀਂ। ਜਿਵੇਂ ਕਿ ਹਰ ਭਰਾ ਆਪਣੀ ਭੈਣ ਬਾਰੇ ਭਲਾ ਸੋਚਦਾ, ਪਰ ਮਾਂ ਅੱਗੇ ਉਹਦੀ ਕੋਈ ਪੇਸ਼ ਨਾ ਚੱਲੀ। ਸੋ ਪ੍ਰੀਤੀ ਤੇ ਸੀਰਤ ਨੂੰ ਜੁਝਾਰ ਸਿੰਘ ਚੰਡੀਗੜ੍ਹ ਲਿਜਾ ਕੇ ਇੱਕ ਪੀਜੀ ਵਿੱਚ ਕਮਰਾ ਲੈ ਕੇ ਦੇ ਦਿੰਦਾ ਆ ਤੇ ਆਪ ਵਾਪਸ ਪਿੰਡ ਆ ਕੇ ਆਪਣੇ ਕੰਮਾਂ ਕਾਰਾਂ ਵਿੱਚ ਵਿਅਸਤ ਹੋ ਜਾਂਦਾ ਆ। ਉਧਰ ਚੰਡੀਗੜ੍ਹ ਵਿੱਚ ਪ੍ਰੀਤੀ ਤੇ ਸੀਰਤ ਉੱਤੇ ਉੱਥੋਂ ਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ ਆ। ਛੇ ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਮਾਈਂਡ ਪੂਰੀ ਤਰ੍ਹਾਂ ਚੇਂਜ ਹੋ ਜਾਂਦਾ ਆ। ਜਿਸ ਸੈਂਟਰ ਵਿੱਚ ਪ੍ਰੀਤੀ ਤੇ ਸੀਰਤ ਪੜ੍ਹਦੀਆਂ ਸੀ, ਉਸੇ ਸੈਂਟਰ ਦੇ ਟੀਚਰ ਨਾਲ ਪ੍ਰੀਤੀ ਦਾ ਲਗਾਵ ਹੋ ਜਾਂਦਾ। ਹੌਲੀ-ਹੌਲੀ ਨਜ਼ਦੀਕੀਆਂ ਬਹੁਤ ਵੱਧ ਜਾਂਦੀਆਂ ਨੇ ਤੇ ਗੱਲ ਵਿਆਹ ਤੱਕ ਪਹੁੰਚਦੀ ਆ। ਪਰ ਪ੍ਰੀਤੀ ਨੂੰ ਪਤਾ ਸੀ ਕਿ ਉਹਦੇ ਘਰ ਵਾਲੇ ਕਦੇ ਵੀ ਕਿਸੇ ਗੈਰ ਪੰਜਾਬੀ ਨਾਲ ਉਹਦਾ ਵਿਆਹ ਨਹੀਂ ਕਰ ਸਕਦੇ। ਉਹ ਟੀਚਰ ਦਿੱਲੀ ਦੇ ਨਾਲ ਲੱਗਦੇ ਨੋਇਡਾ ਦਾ ਸੀ। ਇਸੇ ਕਰਕੇ ਪ੍ਰੀਤੀ ਨੇ ਵਿਆਹ ਕਰਵਾ ਕੇ ਨੋਇਡਾ ਜਾਣ ਦਾ ਫੈਸਲਾ ਲਿਆ ਤੇ ਸੀਰਤ ਨੂੰ ਆਖਿਆ, ਤੂੰ ਕਦੇ ਵੀ ਕਿਸੇ ਨੂੰ ਨਾ ਦੱਸੀਂ। ਪਰ ਪ੍ਰੀਤੀ ਦੇ ਨੋਇਡਾ ਜਾਣ ਤੋਂ ਬਾਅਦ ਸਾਰੀ ਗੱਲ ਸੀਰਤ ਨੇ ਆਪਣੇ ਘਰਦਿਆਂ ਨੂੰ ਦੱਸੀ। ਹੌਲੀ-ਹੌਲੀ ਗੱਲ ਪ੍ਰੀਤੀ ਦੇ ਘਰਦਿਆਂ ਤੱਕ ਪਹੁੰਚ ਗਈ। ਘਰ ਵਿੱਚ ਬਹੁਤ ਲੜਾਈ ਫਸਾਦ ਹੋਇਆ। ਪ੍ਰੀਤੀ ਦੇ ਪਿਓ ਨੇ ਆਪਣੇ ਘਰ ਦੇ ਬੂਹੇ ਪ੍ਰੀਤੀ ਲਈ ਸਦਾ ਲਈ ਬੰਦ ਕਰ ਦਿੱਤੇ।
ਇਧਰ ਪ੍ਰੀਤੀ ਦੇ ਚਾਚੇ ਦੀ ਕੁੜੀ ਸੀਰਤ ਨੂੰ ਵੀ ਚੰਡੀਗੜ੍ਹ ਤੋਂ ਵਾਪਸ ਘਰੇ ਬੁਲਾ ਲਿਆ ਤੇ ਬਾਹਰ ਆਉਣਾ ਜਾਣਾ ਉਹਦਾ ਬੰਦ ਕਰ ਦਿੱਤਾ ਗਿਆ। ਪਿੰਡ ਵਿੱਚ ਇਸ ਗੱਲ ਦੀ ਚਰਚਾ ਹੋਣ ਲੱਗੀ। ਦੋ ਸਾਲਾਂ ਵਿੱਚ ਗੱਲ ਹੌਲੀ-ਹੌਲੀ ਠੰਡੀ ਪੈ ਗਈ। ਚੰਡੀਗੜ੍ਹ ਤੋਂ ਪ੍ਰੀਤੀ ਨੇ ਭੱਜਣ ਤੋਂ ਬਾਅਦ ਪਹਿਲਾਂ ਸਿਮ ਕਾਰਡ ਤੋੜ ਦਿੱਤੇ, ਜਿਸ ਕਰਕੇ ਉਸ ਨੂੰ ਕੋਈ ਕਨੈਕਟ ਨਾ ਕਰ ਸਕੇ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੋ ਸਾਲਾਂ ਬਾਅਦ ਸੀਰਤ ਦਾ ਵਿਆਹ ਰੱਖਿਆ ਜਾਂਦਾ ਆ। ਵਿਆਹ ਤੋਂ ਪੰਜ ਦਿਨ ਪਹਿਲਾਂ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਸੀਰਤ ਦੇ ਫੋਨ ਉੱਤੇ ਕਾਲ ਆਉਂਦੀ ਆ। ਸੀਰਤ ਫੋਨ ਚੁੱਕ ਕੇ ਹੈਲੋ ਬੋਲਦੀ ਆ, ਪਰ ਅੱਗੇ ਉਹ ਕੋਈ ਜਵਾਬ ਨਹੀਂ ਦਿੰਦਾ ਤੇ ਫੋਨ ਕੱਟਿਆ ਜਾਂਦਾ ਆ। ਦੋ ਮਿੰਟਾਂ ਬਾਅਦ ਫਿਰ ਤੋਂ ਕਾਲ ਆਉਂਦੀ ਆ ਤੇ ਸੀਰਤ ਚੁੱਕ ਕੇ ਹੈਲੋ ਕਰਦੀ ਆ ਤਾਂ ਅੱਗੋਂ ਕਿਸੇ ਦੇ ਸਿਸਕਣ ਤੇ ਰੋਣ ਦੀ ਆਵਾਜ਼ ਆਉਂਦੀ ਆ ਤੇ ਸੀਰਤ ਇਸ ਆਵਾਜ਼ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ, ਪਛਾਣਦੀ ਸੀ। ਸੀਰਤ ਨੂੰ ਸਮਝਣ ਵਿੱਚ ਜ਼ਿਆਦਾ ਦੇਰ ਨਹੀਂ ਲੱਗੀ ਕਿ ਫੋਨ ਤੇ ਕੋਈ ਹੋਰ ਨਹੀਂ ਬਲਕਿ ਉਸੇ ਦੀ ਤਾਏ ਦੀ ਕੁੜੀ ਪ੍ਰੀਤ ਸੀ। ਜਦੋਂ ਸੀਰਤ ਪ੍ਰੀਤੀ ਦਾ ਨਾਮ ਲੈ ਕੇ ਉਸ ਨੂੰ ਬੁਲਾਉਂਦੀ ਆ ਤਾਂ ਦੂਜੇ ਪਾਸੇ ਪ੍ਰੀਤੀ ਜ਼ੋਰ ਨਾਲ ਰੋਣ ਲੱਗ ਜਾਂਦੀ ਆ। ਕੁਝ ਦੇਰ ਰੋਣ ਤੋਂ ਬਾਅਦ ਜਦੋਂ ਥੋੜਾ ਮਨ ਹਲਕਾ ਹੁੰਦਾ, ਫਿਰ ਉਹ ਜੋ ਗੱਲ ਦੱਸਦੀ ਆ ਉਸ ਨੂੰ ਸੁਣ ਕੇ ਤੁਹਾਡਾ ਵੀ ਮਨ ਵਰੁੰਦਲਿਆ ਜਾਵੇਗਾ। ਸੀਰਤ ਨੂੰ ਪ੍ਰੀਤੀ ਨੇ ਜੋ ਕਹਾਣੀ ਦੱਸੀ ਉਸ ਨੂੰ ਸੁਣ ਕੇ ਸੀਰਤ ਦੀਆਂ ਅੱਖਾਂ ਭਰ ਆਈਆਂ। ਪ੍ਰੀਤੀ ਦੱਸਦੀ ਆ ਕਿ ਚੰਡੀਗੜ੍ਹ ਤੋਂ ਜਾਣ ਤੋਂ ਬਾਅਦ ਨੋਇਡਾ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਪਏ। ਸ਼ੁਰੂਆਤ ਦੇ ਪੰਜ ਛੇ ਮਹੀਨੇ ਤਾਂ ਬਹੁਤ ਆਰਾਮ ਨਾਲ ਲੰਘੇ, ਪਰ ਪੰਜ ਛੇ ਮਹੀਨਿਆਂ ਬਾਅਦ ਪ੍ਰੀਤੀ ਦੇ ਘਰ ਵਾਲੇ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ।
ਰੋਹਿਤ, ਜੋ ਕਿ ਪ੍ਰੀਤੀ ਦੇ ਘਰ ਵਾਲੇ ਦਾ ਨਾਮ ਸੀ, ਸ਼ਰਾਬ ਪੀ ਕੇ ਘਰ ਆਉਣ ਲੱਗਿਆ ਤੇ ਪ੍ਰੀਤੀ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਤਕਰੀਬਨ ਸਾਲ ਬਾਅਦ ਪ੍ਰੀਤੀ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਪ੍ਰੀਤੀ ਦੇ ਪਤੀ ਦਾ ਸੁਭਾਅ ਨਹੀਂ ਬਦਲਿਆ, ਉਹ ਉਸ ਤੇ ਜ਼ੁਲਮ ਢਾਉਂਦਾ ਰਿਹਾ। ਦੋ ਮਹੀਨਿਆਂ ਬਾਅਦ ਉਹ ਇੱਕ ਦਿਨ ਅਚਾਨਕ ਪ੍ਰੀਤੀ ਤੇ ਉਹਦੀ ਕੁੜੀ ਨੂੰ ਛੱਡ ਕੇ ਕਿਤੇ ਚਲਾ ਗਿਆ। ਉਸ ਤੋਂ ਬਾਅਦ ਮੁੜ ਕੇ ਵਾਪਸ ਨਹੀਂ ਆਇਆ। ਦੋ ਮਹੀਨਿਆਂ ਦੀ ਕੁੜੀ ਨੂੰ ਲੈ ਕੇ ਪ੍ਰੀਤੀ ਦਰ-ਦਰ ਤੇ ਠੋਕਰਾਂ ਖਾਂਦੀ ਰਹੀ, ਪਰ ਉਸਦੇ ਪਤੀ ਦਾ ਕਿਤੇ ਵੀ ਕੋਈ ਸੁਰਾਗ ਨਹੀਂ ਮਿਲਿਆ। ਜਿਸ ਕੁੜੀ ਨੇ ਕਦੇ ਮਾੜੀ ਰੋਟੀ ਨਹੀਂ ਸੀ ਖਾਧੀ, ਅੱਜ ਭੁੱਖੇ ਢਿੱਡ ਸੌਣਾ ਪੈ ਰਿਹਾ ਸੀ। ਪਰ ਮੁਹੱਲੇ ਵਾਲਿਆਂ ਨੇ ਪ੍ਰੀਤੀ ਦਾ ਪੂਰਾ ਸਾਥ ਦਿੱਤਾ। ਇਨਸਾਨੀਅਤ ਦੇ ਨਾਤੇ ਉਹਨੂੰ ਰੋਟੀ ਪਾਣੀ, ਜ਼ਰੂਰੀ ਸਮਾਨ ਦਿੰਦੇ ਰਹੇ। ਪਰ ਏਡੇ ਵੱਡੇ ਸ਼ਹਿਰ ਵਿੱਚ ਇਕੱਲੀ ਆਪਣੀ ਛੋਟੀ ਬੱਚੀ ਨੂੰ ਲੈ ਕੇ ਜਾਵੇ ਤਾਂ ਕਿੱਥੇ ਜਾਵੇ? ਹਰ ਦਿਨ ਉਹ ਆਪਣੀ ਖੋਟੀ ਕਿਸਮਤ ਨੂੰ ਰੋਂਦੀ ਰਹਿੰਦੀ ਸੀ ਤੇ ਆਪਣੇ ਪਰਿਵਾਰ ਨੂੰ ਯਾਦ ਕਰਕੇ ਹੰਝੂ ਵਹਾਉਂਦੀ ਰਹਿੰਦੀ ਸੀ। ਪ੍ਰੀਤੀ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਆਣ ਖੜੀਆਂ ਸਨ। ਛੋਟੀ ਬੱਚੀ ਨੂੰ ਪਾਲਣਾ ਵੀ ਸੀ ਤੇ ਪੇਕੇ ਜਾਣ ਦੇ ਰਸਤੇ ਵੀ ਬੰਦ ਸੀ। ਸਿਰ ਤੇ ਕੋਈ ਸਹਾਰਾ ਵੀ ਨਹੀਂ ਸੀ। ਇਸੇ ਕਰਕੇ ਉਹਨੇ ਖੁਦ ਕੰਮ ਕਰਨ ਦਾ ਫੈਸਲਾ ਕੀਤਾ।
ਪਰ ਸਭ ਤੋਂ ਵੱਡੀ ਸਮੱਸਿਆ ਛੋਟੀ ਬੱਚੀ ਨੂੰ ਸੰਭਾਲਣਾ ਸੀ, ਕਿਉਂਕਿ ਉਸ ਬੱਚੀ ਨੂੰ ਕੰਮ ਤੇ ਨਾਲ ਨਹੀਂ ਲਿਜਾ ਸਕਦੀ ਸੀ। ਪਰ ਮੁਹੱਲੇ ਦੀਆਂ ਕਈ ਔਰਤਾਂ ਨੇ ਉਹਨੂੰ ਇੱਕ ਠੇਕੇਦਾਰ ਮਿਲਾਇਆ ਜੋ ਦਿਹਾੜੀਆਂ ਲਾਉਣ ਦਾ ਕੰਮ ਕਰਦਾ ਸੀ। ਉਹਨੇ ਆਖਿਆ ਕਿ ਉਹ ਆਪਣੇ ਬੱਚੇ ਨੂੰ ਲਿਜਾ ਸਕਦੀ ਆ ਤੇ ਕੰਮ ਕਰ ਸਕਦੀ ਆ। ਇਹ ਕੰਮ ਪ੍ਰੀਤੀ ਨੂੰ ਬੱਚੀ ਖਾਤਰ ਕਰਨਾ ਹੀ ਪੈਣਾ ਸੀ, ਤਾਂ ਬੱਚੀ ਹਮੇਸ਼ਾ ਅੱਖਾਂ ਦੇ ਸਾਹਮਣੇ ਰਹੇ। ਉਹ ਕੰਮ ਕਰਦੇ ਹੋਏ ਵੀ ਆਪਣੇ ਬੱਚੇ ਨੂੰ ਦੁੱਧ ਪਿਆ ਕੇ ਸਵਾ ਸਕੇ। ਜੋ ਪ੍ਰੀਤੀ ਮੁਹੱਲੇ ਦੀਆਂ ਹੋਰ ਔਰਤਾਂ ਨਾਲ ਜਾ ਕੇ ਠੇਕੇਦਾਰ ਕੋਲੇ ਮਿਸਤਰੀ ਨਾਲ ਦਿਹਾੜੀ ਦਾ ਕੰਮ ਕਰਨ ਲੱਗੀ। ਦੇਖੋ ਮਜਬੂਰੀ ਬੰਦੇ ਕੋਲੋਂ ਕੀ ਕੀ ਕਰਵਾ ਦਿੰਦੀ ਆ। ਦੁੱਧ ਨਾਲ ਪਾਲੀ ਹੋਈ ਸਰਪੰਚਾਂ ਦੀ ਕੁੜੀ ਅੱਜ ਦਿਹਾੜੀਆਂ ਕਰ ਰਹੀ ਆ, ਸਿਰ ਤੇ ਇੱਟਾਂ ਢੋ ਰਹੀ ਆ, ਸੀਮਟ ਦੇ ਬੱਠਲ ਚੁੱਕ ਰਹੀ ਆ। ਪ੍ਰੀਤੀ ਨੇ ਆਪਣੀ ਸਾਰੀ ਹੱਡ ਬੀਤੀ ਫੋਨ ਵਿੱਚ ਸੀਰਤ ਨੂੰ ਦੱਸੀ ਤੇ ਉਹਨੂੰ ਸਹੁੰ ਪਾਈ ਕਿ ਤੂੰ ਇਸ ਗੱਲ ਨੂੰ ਕਿਸੇ ਨਾਲ ਨਹੀਂ ਕਰਨਾ। ਉਹਨੇ ਆਖਿਆ ਕਿ ਮੇਰੇ ਘਰ ਦੇ ਮੈਨੂੰ ਬਹੁਤ ਜ਼ਿਆਦਾ ਯਾਦ ਆਉਂਦੇ ਨੇ, ਮੈਂ ਬਾਕੀ ਉਹਨਾਂ ਦੀ ਗੁਨਾਹਗਾਰ ਹਾਂ, ਮੈਂ ਉਹਨਾਂ ਨੂੰ ਆਪਣਾ ਹਾਲ ਵੀ ਨਹੀਂ ਦੱਸ ਸਕਦੀ। ਮੈਂ ਤਾਂ ਪਹਿਲਾਂ ਹੀ ਉਹਨਾਂ ਨੂੰ ਬਹੁਤ ਦੁੱਖ ਦਿੱਤੇ ਆ। ਸੀਰਤ ਦੇ ਵਿਆਹ ਵਾਲੀ ਗੱਲ ਸੁਣ ਕੇ ਪ੍ਰੀਤੀ ਬਹੁਤ ਖੁਸ਼ ਹੋਈ ਤੇ ਆਖਿਆ ਕਿ ਤੂੰ ਬਹੁਤ ਭਾਗਾਂ ਵਾਲੀ ਆਂ ਜੋ ਆਪਣੇ ਪਰਿਵਾਰ ਵਿੱਚ ਬੈਠੀ ਆਂ। ਤੂੰ ਸਹੀ ਫੈਸਲਾ ਲਿਆ ਜੋ ਮਾਂ-ਪਿਓ ਦੀ ਮਰਜ਼ੀ ਨਾਲ ਵਿਆਹ ਕਰਵਾਉਣ ਦਾ। ਮੇਰੀ ਇੱਕ ਗਲਤੀ ਕਰਕੇ ਕਿਸ ਤਰੀਕੇ ਦੇ ਹਾਲਾਤ ਬਣ ਗਏ ਨੇ। ਤੇ ਆਖਿਆ ਕਿ ਮੈਨੂੰ ਤੇਰਾ ਨੰਬਰ ਯਾਦ ਸੀ, ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਪਰ ਹਿੰਮਤ ਨਾ ਹੋਈ। ਅੱਜ ਮੈਂ ਹਿੰਮਤ ਕਰਕੇ ਤੈਨੂੰ ਫੋਨ ਕਰ ਲਿਆ। ਤੇਰੇ ਨਾਲ ਗੱਲ ਕਰਕੇ ਮੇਰਾ ਮਨ ਬਹੁਤ ਹਲਕਾ ਹੋ ਗਿਆ। ਇਹ ਫੋਨ ਵਾਲੀ ਗੱਲ ਕਿਸੇ ਨੂੰ ਨਾ ਦੱਸੀਂ। ਇਹ ਕਹਿੰਦੇ ਹੋਏ ਪ੍ਰੀਤੀ ਨੇ ਫੋਨ ਕੱਟ ਦਿੱਤਾ। ਇੱਧਰ ਫੋਨ ਕੱਟਦੇ ਸਾਰ ਹੀ ਸੀਰਤ ਦਾ ਮਨ ਭਰ ਜਾਂਦਾ ਆ ਤੇ ਉਹ ਆਪਣਾ ਰੋਣਾ ਕੰਟਰੋਲ ਨਹੀਂ ਕਰ ਪਾਉਂਦੀ ਤੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਘਰ ਵਿੱਚ ਵਿਆਹ ਦਾ ਮਾਹੌਲ ਸੀ। ਰੋਣ ਕਰਕੇ ਇੱਕਦਮ ਸਾਰੇ ਭੱਜ ਕੇ ਸੀਰਤ ਦੇ ਕਮਰੇ ਵਿੱਚ ਜਾਂਦੇ ਨੇ ਤੇ ਰੋਣ ਦਾ ਕਾਰਨ ਪੁੱਛਦੇ ਨੇ। ਸੀਰਤ ਉਹਨਾਂ ਨੂੰ ਕੁਝ ਨਹੀਂ ਦੱਸਦੀ, ਫਿਰ ਬਹਾਨਾ ਬਣਾ ਕੇ ਆਖ ਦਿੰਦੀ ਕਿ ਮੈਨੂੰ ਪ੍ਰੀਤੀ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਆ। ਫਿਰ ਘਰ ਦੇ ਉਹਨੂੰ ਤਾੜਨਾ ਕਰਦੇ ਹੋਏ ਇਹ ਆਖਦੇ ਹਨ ਕਿ ਉਹਦਾ ਨਾਮ ਹੀ ਇਸ ਘਰ 'ਚ ਨਹੀਂ ਲੈਣਾ। ਸੀਰਤ ਫੋਨ ਵਾਲੀ ਗੱਲ ਕਿਸੇ ਨੂੰ ਕੁਝ ਨਹੀਂ ਦੱਸਦੀ, ਪਰ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ। ਸਾਰੀ ਰਾਤ ਪ੍ਰੀਤੀ ਦੇ ਹਾਲਾਤਾਂ ਨੂੰ ਸੋਚ-ਸੋਚ ਕੇ ਸਵੇਰੇ ਘਰਦਿਆਂ ਨੂੰ ਸਭ ਕੁਝ ਦੱਸਣ ਦਾ ਫੈਸਲਾ ਕਰ ਲੈਂਦੀ ਆ। ਸੀਰਤ ਸਵੇਰੇ ਆਪਣੀ ਮਾਂ ਨੂੰ ਪ੍ਰੀਤੀ ਦਾ ਸਾਰਾ ਹਾਲ ਦੱਸ ਦਿੰਦੀ ਆ, ਪਰ ਸ਼ਰੀਕੇ ਵਿੱਚ ਪ੍ਰੀਤੀ ਕਰਕੇ ਲੜਾਈ ਹੋਈ ਸੀ, ਇਸ ਕਰਕੇ ਸੀਰਤ ਦੀ ਮਾਂ ਰੁਕ ਜਾਂਦੀ ਆ, ਪਰ ਬਹੁਤਾ ਸਮਾਂ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਸਾਰੀ ਗੱਲ ਪ੍ਰੀਤੀ ਦੀ ਮਾਂ ਨੂੰ ਦੱਸ ਦਿੰਦੀ ਆ। ਪ੍ਰੀਤੀ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਆ। ਘਰ ਵਿੱਚ ਸਾਰਿਆਂ ਨੂੰ ਗੱਲ ਦਾ ਪਤਾ ਲੱਗ ਜਾਂਦਾ ਆ, ਸਾਰਿਆਂ ਦਾ ਕਲੇਜਾ ਵਰੁੰਦ ਲਿਆ ਜਾਂਦਾ ਆ।
ਪ੍ਰੀਤੀ ਦਾ ਭਰਾ ਜੁਝਾਰ ਸਿੰਘ, ਜੋ ਕਿ ਪ੍ਰੀਤੀ ਨਾਲ ਬਹੁਤ ਜ਼ਿਆਦਾ ਗੁੱਸੇ ਸੀ, ਆਪਣੀ ਭੈਣ ਦੀ ਹਾਲਤ ਸੁਣ ਕੇ ਉਹ ਟੁੱਟ ਜਾਂਦਾ ਤੇ ਪ੍ਰੀਤੀ ਨੂੰ ਲੈਣ ਜਾਣ ਦਾ ਫੈਸਲਾ ਕਰ ਲੈਂਦਾ ਆ। ਪਰ ਪ੍ਰੀਤੀ ਦਾ ਬਾਪੂ ਅੱਜ ਵੀ ਪ੍ਰੀਤੀ ਨਾਲ ਗੁੱਸਾ ਸੀ। ਉਹ ਕਹਿੰਦਾ, ਮੈਂ ਉਹਦਾ ਮੂੰਹ ਨਹੀਂ ਦੇਖਣਾ ਚਾਹੁੰਦਾ, ਤੁਸੀਂ ਜਾਣਾ ਤਾਂ ਜਾਓ। ਫਿਰ ਜੁਝਾਰ ਸਿੰਘ ਪ੍ਰੀਤੀ ਦੀ ਮਾਂ ਤੇ ਉਹਦੇ ਚਾਚਾ ਚਾਚੀ ਤੇ ਵੱਡੀ ਭੈਣ ਨੂੰ ਲੈ ਕੇ ਘਰੋਂ ਗੱਡੀ ਤੇ ਉਸ ਦੀ ਭਾਲ ਵਿੱਚ ਨਿਕਲ ਜਾਂਦੇ ਨੇ। ਪਰ ਇੱਥੇ ਬਹੁਤ ਹੀ ਵੱਡੀ ਸਮੱਸਿਆ ਉਹਨਾਂ ਦੇ ਸਾਹਮਣੇ ਇਹ ਸੀ ਕਿ ਪ੍ਰੀਤੀ ਨੇ ਸੀਰਤ ਨਾਲ ਫੋਨ ਤੇ ਗੱਲ ਕਰਨ ਤੋਂ ਬਾਅਦ ਆਪਣਾ ਨੰਬਰ ਬੰਦ ਕਰ ਲਿਆ ਸੀ। ਹੁਣ ਉਹਨੂੰ ਲੱਭਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਚੁੱਕਿਆ ਸੀ। ਦਿੱਲੀ ਤੋਂ ਨੋਇਡਾ ਜਾ ਕੇ ਪ੍ਰੀਤੀ ਦੇ ਘਰਦਿਆਂ ਨੇ ਉੱਥੇ ਪੁਲਿਸ ਥਾਣੇ ਵਿੱਚ ਇੱਕ ਅਰਜ਼ੀ ਦਿੱਤੀ ਤੇ ਨੰਬਰ ਦੀ ਲੋਕੇਸ਼ਨ ਟਰੇਸ ਕਰਨ ਵਾਸਤੇ ਪੁਲਿਸ ਵਾਲਿਆਂ ਨੂੰ ਆਖਿਆ, ਤਾਂ ਪੁਲਿਸ ਵਾਲਿਆਂ ਨੇ ਹੁਣ ਵਾਲੀ ਜਗ੍ਹਾ ਟਰੇਸ ਕਰਕੇ ਉਹਨਾਂ ਨਾਲ ਇੱਕ ਪੁਲਿਸ ਦੀ ਗੱਡੀ ਵੀ ਪ੍ਰੀਤੀ ਨੂੰ ਲੱਭਣ ਵਾਸਤੇ ਭੇਜੀ। ਜਿਸ ਮੁਹੱਲੇ ਵਿੱਚ ਫੋਨ ਦੀ ਲੋਕੇਸ਼ਨ ਆਈ ਸੀ, ਉਸ ਮੁਹੱਲੇ ਵਿੱਚ ਜੁਝਾਰ ਸਿੰਘ ਤੇ ਉਹਦੇ ਪਰਿਵਾਰ ਦੇ ਮੋਬਾਈਲ ਵਿੱਚ ਲੋਕਾਂ ਨੂੰ ਫੋਟੋ ਦਿਖਾ ਕੇ ਪ੍ਰੀਤੀ ਬਾਰੇ ਪੁੱਛਦੇ ਰਹੇ, ਤਾਂ ਹੌਲੀ-ਹੌਲੀ ਪ੍ਰੀਤੀ ਦੇ ਕਿਰਾਏ ਵਾਲੇ ਕਮਰੇ ਤੱਕ ਜਾ ਪਹੁੰਚੇ, ਪਰ ਉਸ ਕਮਰੇ ਨੂੰ ਤਾਂ ਤਾਲਾ ਲੱਗਿਆ ਹੋਇਆ ਸੀ। ਫਿਰ ਮੁਹੱਲੇ ਵਾਲੀਆਂ ਔਰਤਾਂ ਠੇਕੇਦਾਰ ਦਾ ਨੰਬਰ ਦੇ ਦਿੰਦੀਆਂ ਨੇ ਤੇ ਉਸ ਨੰਬਰ ਰਾਹੀਂ ਠੇਕੇਦਾਰ ਨੇ ਜੋ ਜਗ੍ਹਾ ਦੱਸੀ ਜਿੱਥੇ ਮਕਾਨ ਬਣਨ ਦਾ ਕੰਮ ਚੱਲ ਰਿਹਾ ਸੀ, ਉੱਥੇ ਪੁਲਿਸ ਅਤੇ ਪ੍ਰੀਤੀ ਦੇ ਘਰ ਵਾਲੇ ਪਹੁੰਚ ਜਾਂਦੇ ਨੇ। ਗੱਡੀ ਤੋਂ ਉਤਰ ਕੇ ਪ੍ਰੀਤੀ ਦੀ ਮਾਂ ਨੇ ਜਦ ਉਸ ਜਗ੍ਹਾ ਤੇ ਜਾ ਕੇ ਦੇਖਿਆ ਤਾਂ ਕੀ ਵੇਖਦੀ ਆ ਕਿ ਇੱਕ ਕਮਜ਼ੋਰ ਜਿਹੀ ਕੁੜੀ ਮੂੰਹ ਅਤੇ ਸਿਰ ਤੇ ਕੱਪੜਾ ਬੰਨੀ ਸਿਰ ਉੱਤੇ ਬਾਲਟਾ ਚੁੱਕੀ ਜਾ ਰਹੀ ਹੈ। ਤੇ ਮਾਂ ਨੇ ਜਲਦੀ ਨਾਲ ਉਸ ਕੁੜੀ ਨੂੰ ਪਿੱਛੋਂ ਆਵਾਜ਼ ਮਾਰੀ, ਪੁੱਤ ਪ੍ਰੀਤੀ, ਦੇਖ ਮੈਂ ਆ ਗਈ ਆਂ। ਜਦੋਂ ਇਹ ਆਵਾਜ਼ ਪ੍ਰੀਤੀ ਦੇ ਕੰਨਾਂ ਵਿੱਚ ਪਈ, ਉਸਨੇ ਪਿੱਛੇ ਮੁੜ ਕੇ ਵੇਖਿਆ। ਦੇਖਣ ਸਾਰ ਇੱਕਦਮ ਉਸਦਾ ਸਰੀਰ ਕੰਬ ਗਿਆ, ਸਿਰ ਉੱਤੇ ਇੱਟਾਂ ਥੱਲੇ ਡਿੱਗ ਗਈਆਂ ਤੇ ਤੇਜ਼ੀ ਨਾਲ ਉੱਥੋਂ ਭੱਜ ਕੇ ਨਵੇਂ ਬਣਦੇ ਕਮਰੇ ਵਿੱਚ ਜਾ ਕੇ ਕੰਧ ਨਾਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਜਿੱਥੇ ਉਸਦੀ ਬੱਚੀ ਚੁੰਨੀ ਦੇ ਬਣਾਏ ਹੋਏ ਵਿੰਗੇ ਵਿੱਚ ਸੋਈ ਹੁੰਦੀ ਆ। ਉਸਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਹੁੰਦਾ। ਉਹਨੂੰ ਕੁਝ ਸਮਝ ਨਹੀਂ ਆਉਂਦਾ ਕਿ ਉਹ ਕਿਸ ਤਰੀਕੇ ਨਾਲ ਆਪਣੀ ਮਾਂ ਤੇ ਘਰਦਿਆਂ ਦਾ ਸਾਹਮਣਾ ਕਰੇ। ਇੰਨੇ ਵਿੱਚ ਠੇਕੇਦਾਰ ਦੇ ਨਾਲ ਪੁਲਿਸ ਅਤੇ ਹੋਰ ਮਜ਼ਦੂਰ ਪ੍ਰੀਤੀ ਦੇ ਘਰ ਵਾਲੇ ਉੱਥੇ ਆ ਜਾਂਦੇ ਨੇ, ਜਿੱਥੇ ਪ੍ਰੀਤੀ ਰੋ ਰਹੀ ਹੁੰਦੀ ਆ। ਸਾਲਾਂ ਦੇ ਵਿਛੜੀ ਹੋਈ ਧੀ ਦਾ ਜਦ ਘਰ ਵਾਲਿਆਂ ਨਾਲ ਸਾਹਮਣਾ ਹੁੰਦਾ ਤਾਂ ਤੁਸੀਂ ਸੋਚ ਕੇ ਦੇਖੋ ਉਸ ਸਮੇਂ ਉੱਥੇ ਕਿਹੋ ਜਿਹਾ ਮੰਜ਼ਰ ਹੋਵੇਗਾ। ਆਪਣੇ ਵੀਰ, ਮਾਂ, ਚਾਚੇ ਤੇ ਭੈਣ ਨੂੰ ਵੇਖ ਕੇ ਉਹ ਹੋਰ ਜ਼ੋਰ ਨਾਲ ਰੋਣ ਲੱਗ ਜਾਂਦੀ ਆ।
ਅਤੇ ਹੱਥ ਜੋੜ ਕੇ ਖੜੀ ਹੋ ਜਾਂਦੀ ਆ ਤੇ ਬੋਲਦੀ ਆ, ਮੇਰੇ ਨੇੜੇ ਨਾ ਆਇਓ, ਮੈਂ ਤੁਹਾਡੀ ਨਫ਼ਰਤ ਦੇ ਲਾਇਕ ਵੀ ਨਹੀਂ ਹਾਂ। ਮੇਰੇ ਵਰਗੀ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ ਜਿਸ ਨੇ ਆਪਣੇ ਮਾਂ-ਪਿਓ ਦੀ ਖੁੱਲ੍ਹ ਦਾ ਨਾਜਾਇਜ਼ ਫਾਇਦਾ ਚੁੱਕਿਆ ਤੇ ਆਪਣੇ ਹੱਥੀਂ ਪੈਰਾਂ ਤੇ ਕੁਹਾੜਾ ਮਾਰਿਆ। ਪਰ ਮਾਂ ਤਾਂ ਮਾਂ ਹੁੰਦੀ ਆ। ਬੱਚੇ ਭਾਵੇਂ ਲੱਖ ਗਲਤੀ ਕਰ ਲੈਣ, ਪਰ ਮਾਂ ਦਾ ਦਿਲ ਬਹੁਤ ਵੱਡਾ ਹੁੰਦਾ ਆ, ਉਹ ਉਹਨਾਂ ਨੂੰ ਝੱਟ ਮਾਫ ਕਰ ਦਿੰਦੀ ਆ। ਮਾਂ ਨੇ ਜਦ ਪ੍ਰੀਤੀ ਦਾ ਇਹ ਹਾਲ ਵੇਖਿਆ ਤਾਂ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਆ ਤੇ ਆਖਦੀ ਆ, ਮੇਰੀ ਪ੍ਰੀਤੀ ਪੁੱਤ ਦਾ ਇਹ ਹਾਲ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਤੇ ਝੱਟ ਜਾ ਕੇ ਪ੍ਰੀਤੀ ਨੂੰ ਗਲ ਲਾ ਕੇ ਰੋਣ ਲੱਗ ਜਾਂਦੀ ਆ। ਤਾਂ ਜੁਝਾਰ ਸਿੰਘ ਆਪਣੀ ਭੈਣ ਦੇ ਸਿਰ ਉੱਤੇ ਜਦੋਂ ਹੱਥ ਰੱਖਦਾ ਤਾਂ ਪ੍ਰੀਤੀ ਭਰਾ ਵੱਲ ਵੇਖ ਕੇ ਪੈਰਾਂ ਤੇ ਡਿੱਗ ਪੈਂਦੀ ਆ ਤੇ ਆਖਦੀ ਆ, ਮੈਨੂੰ ਮਾਫ ਕਰ ਦੇ ਵੀਰੇ, ਮੈਥੋਂ ਬਹੁਤ ਵੱਡੀ ਭੁੱਲ ਹੋ ਗਈ। ਤੇਰੀ ਪ੍ਰੀਤੀ ਭੈਣ ਨੇ ਰੱਖੜੀ ਦਾ ਮੁੱਲ ਵੀ ਨਹੀਂ ਮੋੜਿਆ, ਗਲਤੀ ਤੇ ਗਲਤੀ ਕਰਦੀ ਗਈ। ਵੀਰੇ ਮੈਨੂੰ ਮਾਫ ਕਰ ਦੇ। ਇਸ ਤਰੀਕੇ ਦਾ ਮਾਹੌਲ ਵੇਖ ਕੇ ਉੱਥੇ ਖੜੇ ਹੋਏ ਹੋਰ ਬੰਦੇ ਤੇ ਤੀਵੀਆਂ ਦੇ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਪ੍ਰੀਤੀ ਦਾ ਸਰੀਰ ਸੁੱਕ ਕੇ ਤੀਲਾ ਹੋ ਗਿਆ ਸੀ। ਸੁੱਜੀਆਂ ਹੋਈਆਂ ਅੱਖਾਂ, ਹੱਥਾਂ ਦੀਆਂ ਪਾਟੀਆਂ ਹੋਈਆਂ ਬਿਆਈਆਂ ਵੇਖ ਕੇ ਭਰਾ ਨੇ ਆਪਣੀ ਭੈਣ ਪ੍ਰੀਤੀ ਦੇ ਹੱਥ ਚੁੰਮੇ ਤੇ ਸੀਨੇ ਨਾਲ ਲਾ ਕੇ ਬਹੁਤ ਜ਼ਿਆਦਾ ਰੋਇਆ। ਉਸ ਦਾ ਮਨ ਕਰਦਾ ਸੀ ਕਿ ਭੈਣ ਦੇ ਸਾਰੇ ਦੁੱਖ ਆਪ ਉੱਤੇ ਲੈ ਲਵਾਂ ਤੇ ਪ੍ਰੀਤੀ ਨੂੰ ਤੱਤੀ ਵਾ ਵੀ ਨਾ ਲੱਗਣ ਦਵਾਂ। ਪਰ ਘਰ ਵਾਲਿਆਂ ਵੱਲੋਂ ਪ੍ਰੀਤੀ ਨੂੰ ਉੱਥੇ ਲਿਜਾਣ ਵਾਸਤੇ ਪ੍ਰੀਤੀ ਨੂੰ ਆਖਿਆ ਜਾਂਦਾ ਆ, ਪਰ ਪ੍ਰੀਤੀ ਉਹਨਾਂ ਨਾਲ ਜਾਣ ਵਾਸਤੇ ਤਿਆਰ ਨਹੀਂ ਹੁੰਦੀ ਤੇ ਮਿੰਨਤਾਂ ਕਰਦੀ ਆ ਕਿ ਤੁਸੀਂ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੇਰੇ ਕੋਲ ਇੱਕ ਛੋਟੀ ਬੱਚੀ ਆ, ਮੈਂ ਇੱਥੇ ਹੀ ਪਾਲ ਲਵਾਂਗੀ, ਮੈਂ ਕਿਸ ਮੂੰਹ ਨਾਲ ਪਿੰਡ ਜਾਵਾਂਗੀ, ਮੈਂ ਤੁਹਾਡਾ ਸਿਰ ਪਹਿਲਾਂ ਹੀ ਬਹੁਤ ਨੀਵਾਂ ਕਰ ਚੁੱਕੀ ਆ, ਮੈਂ ਤੁਹਾਨੂੰ ਹੋਰ ਦੁੱਖ ਨਹੀਂ ਦੇਣਾ ਚਾਹੁੰਦੀ। ਪਰ ਪ੍ਰੀਤੀ ਦਾ ਭਰਾ ਪ੍ਰੀਤੀ ਦਾ ਹੱਥ ਫੜ ਕੇ ਆਪਣੇ ਸਿਰ ਤੇ ਹੱਥ ਰੱਖ ਕੇ ਆਖਦਾ ਕਿ ਤੈਨੂੰ ਮੇਰੀ ਸਹੁੰ ਲੱਗੇ, ਸਾਡੇ ਨਾਲ ਘਰ ਚੱਲ, ਪ੍ਰੀਤੀ ਤੇਰੇ ਬਗੈਰ ਘਰ ਸੁੰਨਾ ਆ। ਤਾਂ ਸਾਰਿਆਂ ਦੀਆਂ ਅੱਖਾਂ ਭਰ ਆਉਂਦੀਆਂ ਨੇ ਤੇ ਸਾਰਿਆਂ ਦੇ ਸਮਝਾਉਣ ਤੇ ਪ੍ਰੀਤੀ ਆਪਣੀ ਬੱਚੀ ਨੂੰ ਲੈ ਕੇ ਆਪਣੇ ਪਿੰਡ ਵਾਲੇ ਘਰ ਵਾਪਸ ਆਉਣ ਲਈ ਮੰਨ ਜਾਂਦੀ ਆ। ਸਾਰਾ ਪਰਿਵਾਰ ਗੱਡੀ ਵਿੱਚ ਬਹਿ ਕੇ ਪਿੰਡ ਨੂੰ ਵਾਪਸ ਆ ਰਿਹਾ ਹੁੰਦਾ। ਜਦੋਂ ਗੱਡੀ ਪਿੰਡ ਦੀ ਜੂਹ ਤੇ ਵਿੱਚ ਆਉਂਦੀ ਆ ਤਾਂ ਸ਼ੀਸ਼ੇ ਚੋਂ ਬਾਹਰ ਪਿੰਡ ਦੀਆਂ ਗਲੀਆਂ, ਗੁਰੂ ਘਰ ਦੇਖਦੀ ਆ ਤਾਂ ਪੁਰਾਣੀਆਂ ਗੱਲਾਂ ਨੂੰ ਉਸ ਨੂੰ ਯਾਦ ਆਉਂਦੀਆਂ ਨੇ। ਯਾਦ ਕਰਕੇ ਉਹ ਰੋਣ ਲੱਗ ਜਾਂਦੀ ਆ। ਉਸ ਨੂੰ ਰੋਂਦਾ ਵੇਖ ਕੇ ਗੱਡੀ ਵਿੱਚੋਂ ਸਭ ਜਾਣਿਆਂ ਦੀਆਂ ਅੱਖਾਂ ਭਰ ਆਉਂਦੀਆਂ ਨੇ। ਬੜੀ ਮੁਸ਼ਕਲ ਨਾਲ ਉਹ ਘਰ ਗਈ। ਪ੍ਰੀਤੀ ਨੂੰ ਉਸ ਦਾ ਪਿਤਾ ਹਰਨਾਮ ਸਿੰਘ ਅਪਣਾਵੇਗਾ ਵੀ ਜਾਂ ਨਹੀਂ, ਇਹ ਸੋਚ-ਸੋਚ ਕੇ ਪ੍ਰੀਤੀ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਗੱਡੀ ਰਾਤ ਦੇ ਅੱਠ ਕੁ ਵਜੇ ਘਰ ਆ ਕੇ ਰੁਕਦੀ ਆ ਤਾਂ ਉੱਥੇ ਪਹਿਲਾਂ ਹੀ ਸ਼ਰੀਕੇ ਵਾਲੇ ਅਤੇ ਸਾਕ ਸੰਬੰਧੀ ਬੈਠੇ ਹੁੰਦੇ ਨੇ। ਜਿਵੇਂ ਹੀ ਪ੍ਰੀਤੀ ਗੱਡੀ ਤੋਂ ਉਤਰ ਕੇ ਸਭ ਤੋਂ ਪਹਿਲਾਂ ਉਹ ਆਪਣਾ ਮੱਥਾ ਆਪਣੇ ਘਰ ਦੇ ਵਿਹੜੇ ਨੂੰ ਲਾ ਕੇ ਮੱਥਾ ਟੇਕਦੀ ਆ। ਇੰਨੇ ਸਾਲਾਂ ਬਾਅਦ ਆਪਣੇ ਘਰ ਨੂੰ ਵੇਖ ਕੇ ਉਸਦੇ ਮਨ 'ਚ ਜੋ ਖਿਆਲ ਆਉਂਦੇ ਨੇ, ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਆਪਣੇ ਆਪ ਨੂੰ ਕਾਫੀ ਦੇਰ ਤੋਂ ਰੋਕ ਰੱਖਿਆ ਸੀ ਤੇ ਉਹ ਹੁਣ ਉੱਠ ਕੇ ਰੋਣ ਲੱਗ ਗਈ। ਉਹੀ ਵਿਹੜਾ ਸੀ ਜਿੱਥੇ ਉਹਨੇ ਆਪਣਾ ਬਚਪਨ ਬਿਤਾਇਆ ਸੀ। ਆਪਣੇ ਬਾਪੂ ਦੇ ਮੋਢਿਆਂ ਉੱਤੇ ਖੇਡੀ, ਭਰਾ ਦੀ ਸਾਈਕਲ ਉੱਤੇ ਬੈਠ ਕੇ ਝੂਟੇ ਲਏ, ਆਪਣੀ ਹਰ ਇੱਕ ਰੀਝ ਪੂਰੀ ਕੀਤੀ। ਸਾਰੇ ਰਿਸ਼ਤੇਦਾਰ ਤੇ ਭੈਣ ਭਰਾ ਉਹਨੂੰ ਵਾਰੀ-ਵਾਰੀ ਮਿਲ ਰਹੇ ਸਨ। ਸਭ ਨੂੰ ਮਿਲਣ ਤੋਂ ਬਾਅਦ ਉਹ ਹਿੰਮਤ ਕਰਕੇ ਆਪਣੇ ਭਰਾ ਤੇ ਮਾਂ ਨਾਲ ਬਾਪੂ ਦੇ ਕਮਰੇ ਵੱਲ ਜਾਂਦੀ ਆ। ਸਭ ਨੂੰ ਇਹੀ ਡਰ ਸੀ ਕਿ ਬਾਪੂ ਬਹੁਤ ਲੜੇਗਾ, ਗੁੱਸਾ ਹੋਵੇਗਾ, ਪਰ ਜਿਵੇਂ ਹੀ ਕਮਰੇ ਵਿੱਚ ਜਾ ਕੇ ਆਪਣੇ ਭਰਾ ਤੇ ਮਾਂ ਨਾਲ ਅਤੇ ਹੋਰ ਰਿਸ਼ਤੇਦਾਰਾਂ ਨਾਲ ਦੇਖਦੀ ਆ, ਤਾਂ ਬਾਪੂ ਆਪਣੀ ਧੀ ਤੇ ਪੁੱਤਰ ਜੁਝਾਰ ਸਿੰਘ ਦੀ ਬਚਪਨ ਦੀ ਫੋਟੋ ਉੱਤੇ ਉਂਗਲਾਂ ਫੇਰ ਕੇ ਰੋ ਰਿਹਾ ਹੁੰਦਾ। ਉਸਦੇ ਕੰਨਾਂ ਵਿੱਚ ਜਦ ਆਪਣੀ ਧੀ ਪ੍ਰੀਤੀ ਦੀ ਆਵਾਜ਼ ਸੁਣਾਈ ਦਿੰਦੀ ਆ, ਤਾਂ ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦਾ, ਪਰ ਆਪਣੀ ਧੀ ਪ੍ਰੀਤੀ ਵੱਲ ਮੂੰਹ ਨਹੀਂ ਕਰਦਾ। ਪ੍ਰੀਤੀ ਹੌਸਲੇ ਨਾਲ ਆਪਣੇ ਬਾਪੂ ਦੇ ਚਰਨਾਂ ਵਿੱਚ ਆਪਣੀ ਛੋਟੀ ਬੱਚੀ ਰੱਖ ਕੇ, ਆਪਣਾ ਸਿਰ ਰੱਖ ਕੇ ਬਾਪੂ ਜੀ ਦੇ ਪੈਰ ਫੜ ਲੈਂਦੀ ਆ ਤੇ ਆਖਦੀ ਆ, ਬਾਪੂ ਜੀ, ਤੁਸੀਂ ਜੋ ਸਜ਼ਾ ਦਿਓ ਮੈਨੂੰ ਮਨਜ਼ੂਰ ਆ, ਪਰ ਇੱਕ ਵਾਰ ਮੈਨੂੰ ਅਪਣਾ ਲਵੋ, ਮੂੰਹ ਦਿਖਾ ਦਵੋ। ਮੈਂ ਜਾਣਦੀ ਹਾਂ ਕਿ ਮੈਂ ਮਾਫੀ ਦੇ ਕਾਬਿਲ ਨਹੀਂ, ਮੈਂ ਤੁਹਾਡਾ ਬਹੁਤ ਮਨ ਦੁਖਾਇਆ, ਮੈਂ ਤੁਹਾਡੀ ਪੱਗ ਨੂੰ ਨੀਵਾਂ ਕੀਤਾ, ਮੈਨੂੰ ਮਾਰ ਦਿਓ ਭਾਵੇਂ ਰੱਖ ਲਿਓ, ਤੁਹਾਡੀ ਮਰਜ਼ੀ ਆ, ਪਰ ਮੈਥੋਂ ਮੂੰਹ ਨਾ ਫੇਰੋ। ਬਾਪੂ ਜੀ, ਮੈਂ ਤੁਹਾਡੀ ਪ੍ਰੀਤੀ ਆ। ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਆ। ਬੱਚਿਆਂ ਨਾਲ ਮਾਂ ਪਿਓ ਨੂੰ ਬਹੁਤ ਜ਼ਿਆਦਾ ਦੇਰ ਤੱਕ ਨਾਰਾਜ਼ ਨਹੀਂ ਰਹਿ ਸਕਦੇ। ਇਹੋ ਜਿਹਾ ਹੀ ਕੁਝ ਹਰਨਾਮ ਸਿੰਘ ਨਾਲ ਹੋਇਆ। ਉਸ ਨੇ ਜ਼ਮੀਨ ਤੇ ਪਈ ਆਪਣੀ ਦੋਹਤੀ ਨੂੰ ਚੁੱਕਿਆ ਤੇ ਪ੍ਰੀਤੀ ਵੱਲ ਵੇਖ ਕੇ ਬਾਹਾਂ ਖਿਲਾਰੀਆਂ। ਪ੍ਰੀਤੀ ਆਪਣੇ ਬਾਪੂ ਦੇ ਗਲ ਲੱਗ ਕੇ ਕਾਫੀ ਦੇਰ ਤੱਕ ਰੋਂਦੀ ਰਹਿੰਦੀ ਆ। ਫਿਰ ਚੁੰਨੀ ਨਾਲ ਆਪਣੇ ਬਾਪੂ ਦੀਆਂ ਅੱਖਾਂ ਪੂੰਝ ਕੇ ਮਾਫੀ ਮੰਗਦੀ ਆ। ਬਾਪੂ ਵੱਲੋਂ ਵੀ ਇਸ ਨੂੰ ਮਾਫ ਕਰ ਦਿੱਤਾ ਜਾਂਦਾ। ਉਸ ਦਿਨ ਤੋਂ ਬਾਅਦ ਉਹ ਅੱਜ ਤੱਕ ਆਪਣੇ ਮਾਂ-ਪਿਓ ਕੋਲ ਰਹਿ ਰਹੀ ਆ। ਆਪਣੀ ਬੱਚੀ ਨੂੰ ਸਕੂਲ ਪੜ੍ਹਨ ਲਾ ਰੱਖਿਆ। ਉਸ ਦੇ ਪਤੀ ਦਾ ਅੱਜ ਤੱਕ ਕੋਈ ਵੀ ਪਤਾ ਨਹੀਂ ਲੱਗਿਆ। ਪਰ ਪ੍ਰੀਤੀ ਵਰਗੀਆਂ ਕਿੰਨੀਆਂ ਹੀ ਕੁੜੀਆਂ ਪਿਆਰ ਦੇ ਚੱਕਰ ਵਿੱਚ ਪੈ ਕੇ ਘਰੋਂ ਭੱਜਣ ਦਾ ਗਲਤ ਫੈਸਲਾ ਲੈ ਲੈਂਦੀਆਂ ਨੇ ਤੇ ਬਾਅਦ ਵਿੱਚ ਉਹਨਾਂ ਕੋਲ ਪਛਤਾਉਣ ਤੋਂ ਬਗੈਰ ਕੋਈ ਚਾਰਾ ਨਹੀਂ ਰਹਿੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।